ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ AJ TV ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਫਿਟਕੜੀ ਦਾ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡਾ ਕੋਈ ਦੁਸ਼ਮਣ ਹੈ ਤਾਂ ਜਾਂ ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਦੁਸ਼ਮਣਾਂ ਦੀ ਸੰਖਿਆ ਵੱਧਦੀ ਜਾ ਰਹੀ ਹੈ, ਤੁਹਾਡੇ ਦੁਸ਼ਮਣਾਂ ਨੇ ਤੁਹਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਏ, ਤਾਂ ਅੱਜ ਦਾ ਉਪਾਅ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲਾ ਹੈ। ਕਈ ਵਾਰ ਸਾਡੇ ਘਰ ਦੇ ਵਿੱਚ ਲੜਾਈ ਝਗੜੇ ਤੇ ਇੰਨੇ ਜ਼ਿਆਦੇ ਗਲਤਫਹਿਮੀਆਂ ਵੱਧ ਜਾਂਦੀਆਂ ਨੇ, ਜਿਨ੍ਹਾਂ ਤੋਂ ਸਾਨੂੰ ਲੱਗਦਾ ਹੈ ਕਿ ਜਾਂ ਤਾਂ ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ, ਜਿਸ ਦੇ ਕਰਕੇ ਸਾਡੇ ਘਰ ਦੇ ਵਿੱਚ ਹਰ ਰੋਜ਼ ਲੜਾਈ ਕਲੇਸ਼ ਵੱਧਦਾ ਜਾਂਦਾ ਹੈ, ਸਾਡੇ ਘਰ ਦੇ ਵਿੱਚ ਪੈਸਾ ਵੀ ਨਹੀਂ ਰੁਕਦਾ ਤੇ ਕੋਈ ਨਾ ਕੋਈ ਫੈਮਿਲੀ ਮੈਂਬਰ ਬਿਮਾਰ ਰਹਿਣ ਲੱਗ ਜਾਂਦਾ ਹੈ। ਤੇ ਜਾਂ ਫਿਰ ਤੁਹਾਡੇ ਦੁਸ਼ਮਣ ਹੱਥ ਧੋ ਕੇ ਤੁਹਾਡੇ ਪਿੱਛੇ ਇੰਨਾ ਪਏ ਹੋਏ ਆ ਕਿ ਤੁਹਾਨੂੰ ਇੱਥੇ ਤੱਕ ਤੰਗ ਪਰੇਸ਼ਾਨ ਕੀਤਾ ਹੋਇਆ, ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਆਰਾਮ ਦੇ ਨਾਲ ਖਾਣਾ ਵੀ ਨਹੀਂ ਖਾ ਸਕਦੇ ਤੇ ਨਾ ਹੀ ਤੁਸੀਂ ਆਪਣੇ ਫਿਊਚਰ ਦੇ ਬਾਰੇ ਸੋਚ ਰਹੇ ਹੋ ਤੇ ਨਾ ਹੀ ਤੁਸੀਂ ਆਪਣੇ ਵਪਾਰ ਦੇ ਵਿੱਚ ਜਾਂ ਕਾਰੋਬਾਰ ਦੇ ਵਿੱਚ ਕੰਮ ਕਰ ਰਹੇ ਹੋ, ਕਿਉਂਕਿ ਜਦੋਂ ਸਾਡੇ ਘਰ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਹੋ ਜਾਂਦੇ ਨੇ, ਸਾਡਾ ਕਾਰੋਬਾਰ ਵਪਾਰ ਹੈ ਜਿਹੜਾ ਉਹ ਵੀ ਬਿਲਕੁਲ ਡਾਊਨ ਚਲਾ ਜਾਂਦਾ ਹੈ, ਕਿਉਂਕਿ ਸਾਡਾ ਸਾਡੇ ਕੰਮਾਂ ਦੇ ਵਿੱਚ ਧਿਆਨ ਹੀ ਨਹੀਂ ਰਹਿੰਦਾ। ਤੇ ਇਸੇ ਤਰ੍ਹਾਂ ਆਪਾਂ ਸਾਰੇ ਹੀ ਜਾਣਦੇ ਹਾਂ, ਜਿਹੜੇ ਵੀ ਵਿਅਕਤੀ ਦੇ ਪਿੱਛੇ ਉਹਨਾਂ ਦੇ ਦੁਸ਼ਮਣ ਪੈ ਜਾਂਦੇ ਨੇ ਜਾਂ ਫਿਰ ਕੋਈ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਨੇ, ਉਹਨਾਂ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਰਬਾਦ ਕਰਕੇ ਰੱਖ ਦਿੰਦੇ ਨੇ। ਇਸੇ ਤਰ੍ਹਾਂ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਹਰ ਰੋਜ਼ ਤੁਹਾਡੇ ਦੁਸ਼ਮਣ ਵੱਧ ਰਹੇ ਨੇ, ਅੱਜ ਇੱਕ ਦੁਸ਼ਮਣ, ਕੱਲ੍ਹ ਨੂੰ ਕੋਈ ਨਵਾਂ ਤੇ ਪਰਸੋਂ ਨੂੰ ਕੋਈ ਹੋਰ ਹੁੰਦਾ ਹੈ। ਇਸੇ ਤਰ੍ਹਾਂ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਹਰ ਰੋਜ਼ ਦੁਸ਼ਮਣਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਦੁਰਘਟਨਾਵਾਂ ਬਹੁਤ ਜ਼ਿਆਦੀਆਂ ਵੱਧਦੀਆਂ ਜਾ ਰਹੀਆਂ, ਅਚਾਨਕ ਹੀ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਦੁਰਘਟਨਾਵਾਂ ਹੋਣੀ ਸ਼ੁਰੂ ਹੋ ਜਾਂਦੀ ਹੈ। ਅੱਜ ਕਿਸੇ ਨੂੰ ਕੁਝ ਹੋ ਜਾਂਦਾ ਹੈ ਫੈਮਿਲੀ ਦੇ ਵਿੱਚ, ਕੱਲ੍ਹ ਕਿਸੇ ਨੂੰ ਕੁਝ ਹੋ ਜਾਂਦਾ ਹੈ ਤੇ ਤੁਹਾਡੇ ਘਰ ਦੇ ਵਿੱਚ ਧਨ ਦੀ ਜਿਹੜੀ ਹਾਨੀ ਹੋ ਜਾਂਦੀ। ਕਹਿਣ ਦਾ ਭਾਵ ਹੈ ਕਿ ਤੁਹਾਡੇ ਘਰ ਦੇ ਵਿੱਚ ਜਿਹੜਾ ਪੈਸਾ ਹੈ ਉਹ ਰੁਕਣਾ ਬੰਦ ਹੋ ਜਾਂਦਾ, ਪੈਸੇ ਆਉਣ ਦੇ ਰਸਤੇ ਵੀ ਬੰਦ ਹੋ ਜਾਂਦੇ ਨੇ, ਜਿਸ ਕਰਕੇ ਤੁਹਾਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ, ਗਰੀਬੀ ਤੇ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹੋ ਤਾਂ ਫਿਟਕੜੀ ਦਾ ਇਹ ਇੱਕ ਛੋਟਾ ਜਿਹਾ ਉਪਾਅ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੂੰ ਦੂਰ ਕਰਕੇ ਰੱਖ ਸਕਦਾ ਹੈ।
ਜਦੋਂ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਨਾ, ਤੇ ਜਿਹੜੇ ਤੁਹਾਡੇ ਦੁਸ਼ਮਣ ਨੇ ਉਹਨਾਂ ਦੀ ਆਕੜ ਨਿਕਲ ਜਾਵੇਗੀ ਤੇ ਉਹ ਤੁਹਾਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਤੰਗ ਪਰੇਸ਼ਾਨ ਕਰਨ ਦੇ ਬਾਰੇ ਸੋਚਣਗੇ ਹੀ ਨਹੀਂ। ਇਸੇ ਤਰ੍ਹਾਂ ਤੁਹਾਡਾ ਦੁਸ਼ਮਣ ਇੱਕ ਏ, ਦੋ ਏ, ਭਾਵੇਂ ਲੱਖਾਂ ਨੇ, ਕਰੋੜਾਂ ਨੇ, ਤੇ ਤੁਹਾਡੇ ਦੁਸ਼ਮਣ ਇੰਨੇ ਤਾਕਤਵਰ ਨੇ ਕਿ ਤੁਸੀਂ ਉਹਨਾਂ ਦਾ ਸਾਹਮਣਾ ਹੀ ਨਹੀਂ ਕਰ ਪਾ ਰਹੇ, ਤਾਂ ਤੁਸੀਂ ਇਸ ਉਪਾਅ ਨੂੰ, ਇੱਕ ਦੁਸ਼ਮਣ ਏ ਭਾਵੇਂ ਲੱਖਾਂ ਨੇ, ਭਾਵੇਂ ਕਿੰਨੇ ਵੀ ਤਾਕਤਵਰ ਨੇ, ਇਸ ਉਪਾਅ ਨੂੰ ਤੁਸੀਂ ਸਾਡੇ ਦੱਸੇ ਗਏ ਤਰੀਕੇ ਦੇ ਅਨੁਸਾਰ ਆਪਣੀ ਵਿਸ਼ਵਾਸ ਤੇ ਭਾਵਨਾ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ, ਤੁਹਾਡੇ ਘਰ ਦੀਆਂ ਪਰੇਸ਼ਾਨੀਆਂ ਦੂਰ ਹੋਣ ਦੇ ਨਾਲ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਤੁਹਾਡੇ ਦੁਸ਼ਮਣ ਵੀ ਦੂਰ ਹੋ ਜਾਣਗੇ। ਇਸ ਤੋਂ ਇਲਾਵਾ ਜੇਕਰ ਉਹਨਾਂ ਨੇ ਤੁਹਾਡੇ ਉੱਪਰ ਕੋਈ ਕਾਲਾ ਜਾਦੂ ਟੂਣਾ ਕੀਤਾ ਹੋਇਆ ਜਿਸ ਕਰਕੇ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਤੇ ਉਸ ਦਾ ਵੀ ਤੁਹਾਡੇ ਉੱਪਰ ਕਿਸੇ ਵੀ ਪ੍ਰਕਾਰ ਦਾ ਅਸਰ ਨਹੀਂ ਹੋਣ ਵਾਲਾ। ਇਸ ਉਪਾਅ ਨੂੰ ਤੁਸੀਂ ਕਿਵੇਂ ਕਰਨਾ ਹੈ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਦੇ ਨਾਲ ਨਾਲ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਜਿਹੜਾ ਅਸੀਂ ਅੱਜ ਦਾ ਤੁਹਾਨੂੰ ਉਪਾਅ ਦੱਸਣਾ ਹੈ ਨਾ, ਇਸ ਉਪਾਅ ਦੇ ਨਾਲ ਜਿਹੜਾ ਤੁਹਾਡਾ ਦੁਸ਼ਮਣ ਹੈ ਉਹ ਵੀ ਤੁਹਾਡੇ ਤੋਂ ਦੂਰ ਹੋਵੇਗਾ ਤੇ ਜਿਹੜਾ ਉਸਦਾ ਕੀਤਾ ਕਰਾਇਆ ਹੋਵੇਗਾ ਨਾ, ਉਹ ਵੀ ਤੁਹਾਡੇ ਤੋਂ ਦੂਰ ਹੋ ਜਾਏਗਾ। ਉਹਦਾ ਵੀ ਤੁਹਾਡੇ ਉੱਪਰ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਅਸਰ ਨਹੀਂ ਹੋਵੇਗਾ। ਤੇ ਜਿਸ ਕਰਕੇ ਤੁਹਾਨੂੰ ਕਦੇ ਵੀ ਫਿਰ ਮੁੜ ਕੇ ਆਪਣੀ ਜ਼ਿੰਦਗੀ ਦੇ ਵਿੱਚ ਦੁਸ਼ਮਣ ਦੀ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਤੋਂ ਕਦੇ ਵੀ ਪਰੇਸ਼ਾਨ ਤੁਹਾਨੂੰ ਨਹੀਂ ਹੋਣਾ ਪਵੇਗਾ। ਜੇਕਰ ਅੱਜ ਦੇ ਸਮੇਂ ਦੀ ਗੱਲ ਕਰੀਏ ਨਾ, ਤੇ ਅੱਜ ਦੇ ਸਮੇਂ ਦੇ ਵਿੱਚ ਲੋਕ ਜ਼ਿਆਦਾਤਰ ਆਪਣੇ ਦੁਸ਼ਮਣਾਂ ਤੋਂ ਪਰੇਸ਼ਾਨ ਨੇ, ਕਿਉਂਕਿ ਕਲਯੁਗ ਦਾ ਸਮਾਂ ਹੈ ਜੋ ਜਿਵੇਂ ਹੀ ਤੁਸੀਂ ਤਰੱਕੀ ਕਰੋਗੇ, ਤੁਹਾਡੀ ਥੋੜ੍ਹੀ ਜਿਹੀ ਤਰੱਕੀ ਦੇ ਨਾਲ ਤੁਹਾਡੇ ਉਸ ਤੋਂ ਵੱਧ ਕੇ ਦੁਸ਼ਮਣ ਬਣ ਜਾਣਗੇ, ਕਿਉਂਕਿ ਉਹ ਤੁਹਾਡੀ ਤਰੱਕੀ ਨੂੰ ਅੱਜ ਕੱਲ੍ਹ ਲੋਕ ਨੇ ਜਿਹੜੇ ਉਹ ਜਰਦੇ ਨਹੀਂ। ਤੇ ਜਿਵੇਂ ਜਿਵੇਂ ਕਲਯੁਗ ਦਾ ਸਮਾਂ ਵੱਧ ਰਿਹਾ, ਉਵੇਂ ਉਵੇਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਦੁਸ਼ਮਣ ਨੇ ਉਹ ਵੀ ਵੱਧਦੇ ਜਾ ਰਹੇ ਨੇ। ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਦੇ ਵਿੱਚ ਪੈਸੇ ਦੀ, ਧਨ ਦੀ ਕਮੀ ਹੋ ਰਹੀ ਹੈ ਤੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਨਹੀਂ ਹੈਗੀ, ਤੁਹਾਡੇ ਘਰ ਦਾ ਕੋਈ ਨਾ ਕੋਈ ਫੈਮਿਲੀ ਮੈਂਬਰ ਬਿਮਾਰ ਰਹਿੰਦਾ ਏ ਤੇ ਤੁਹਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਤੁਹਾਡੇ ਕੋਈ ਦੁਸ਼ਮਣ ਨੇ ਤੰਗ ਪਰੇਸ਼ਾਨ ਕੀਤਾ ਹੋਇਆ ਜਾਂ ਫਿਰ ਤੁਹਾਡੇ ਦੁਸ਼ਮਣ ਨੇ ਤੁਹਾਡੇ ਉੱਪਰ ਤਾਂਤਰਿਕ ਕਿਰਿਆਵਾਂ, ਕਾਲਾ ਜਾਦੂ ਕਰਵਾਇਆ ਹੋਇਆ ਹੈ, ਤਾਂ ਇਹ ਸਾਰੀਆਂ ਪਰੇਸ਼ਾਨੀਆਂ ਨੇ ਨਾ ਜਿਹੜੀਆਂ ਅੱਜ ਦੀ ਵੀਡੀਓ ਦੇ ਨਾਲ ਤੁਹਾਡੀਆਂ ਦੂਰ ਹੋਣ ਵਾਲੀਆਂ ਨੇ।
ਤੇ ਜੇਕਰ ਤੁਹਾਡੇ ਘਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗੀ ਹੋਈ ਹੈ, ਨਜ਼ਰ ਦੋਸ਼ ਹੈ, ਤਾਂ ਤੁਹਾਡੇ ਘਰ ਦੀ ਨਜ਼ਰ ਦੋਸ਼ ਨੂੰ ਵੀ ਦੂਰ ਕਰ ਦੇਵੇਗਾ। ਬਹੁਤ ਸਾਰੀਆਂ ਪਰੇਸ਼ਾਨੀਆਂ ਫਿਟਕੜੀ ਦੇ ਉਪਾਅ ਦੇ ਨਾਲ ਅੱਜ ਤੁਹਾਡੀਆਂ ਦੂਰ ਹੋਣ ਵਾਲੀਆਂ ਨੇ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠੇ ਹੋਏ ਲੇਡੀਜ਼ ਜੈਂਟਸ ਦੋਨੋਂ ਹੀ ਕਰ ਸਕਦੇ ਨੇ। ਜਿਸ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹੀ ਕਰ ਸਕਦਾ ਹੈ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡਾ 1 ਰੁਪਏ ਦਾ ਖਰਚਾ ਵੀ ਨਹੀਂ ਹੋਣ ਵਾਲਾ ਤੇ ਇਸ ਦੇ ਨਾਲ ਨਾਲ ਤੁਹਾਡਾ ਜਿਹੜਾ ਸਮਾਂ ਹੈ, ਉਹ ਵੀ ਜ਼ਿਆਦਾ ਨਹੀਂ ਲੱਗਣ ਵਾਲਾ ਇਸ ਉਪਾਅ ਨੂੰ ਕਰਦੇ ਸਮੇਂ। ਇਸੇ ਤਰ੍ਹਾਂ ਜੇਕਰ ਤੁਹਾਡਾ ਵਪਾਰ ਹੈ, ਉਹ ਨਹੀਂ ਚੱਲ ਰਿਹਾ, ਉੱਥੇ ਕਸਟਮਰ ਨਹੀਂ ਆਉਂਦੇ, ਗਾਹਕ ਨਹੀਂ ਆਉਂਦੇ, ਘਟ ਚੁੱਕੇ ਨੇ, ਤੇ ਜੇਕਰ ਤੁਸੀਂ ਇਸ ਉਪਾਅ ਨੂੰ ਆਪਣੀ ਵਪਾਰ ਵਾਲੀ ਜਗ੍ਹਾ ਤੇ ਕਰੋਗੇ ਤੇ ਤੁਹਾਡਾ ਜਿਹੜਾ ਵਪਾਰ ਹੈ, ਉਹ ਪਹਿਲਾਂ ਵਾਂਗ ਪਹਿਲਾਂ ਤੋਂ ਵੀ ਵੱਧ ਕੇ ਚੱਲਣਾ ਸ਼ੁਰੂ ਹੋ ਜਾਵੇਗਾ ਇਸ ਉਪਾਅ ਨੂੰ ਕਰਨ ਦੇ ਨਾਲ। ਇਸੇ ਤਰ੍ਹਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪਹਿਲੇ ਉਪਾਅ ਦੀ, ਜਿਸ ਉਪਾਅ ਨੂੰ ਤੁਸੀਂ ਆਪਣੀ ਵਪਾਰ ਵਾਲੀ ਜਗ੍ਹਾ ਤੇ ਜਾਂ ਫਿਰ ਆਪਣੇ ਘਰ ਦੇ ਵਿੱਚ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦੀ ਹੈ ਫਿਟਕੜੀ ਤੇ ਫਿਟਕੜੀ ਦੇ ਤੁਸੀਂ 4 ਟੁਕੜੇ ਲੈ ਦੇਣੇ। ਜੇਕਰ ਤੁਸੀਂ ਇਸ ਉਪਾਅ ਨੂੰ ਘਰ ਦੇ ਵਿੱਚ ਕਰ ਰਹੇ ਹੋ ਤਾਂ ਤੁਸੀਂ ਇਹ 4 ਟੁਕੜੇ ਫਿਟਕੜੀ ਦੇ ਆਪਣੇ ਘਰ ਦੇ ਵਿੱਚ ਚਾਰਾਂ ਕੋਨਿਆਂ ਤੇ ਤੁਸੀਂ ਰੱਖ ਦੇਣੇ ਨੇ। ਤੇ ਜੇਕਰ ਤੁਸੀਂ ਇਸ ਉਪਾਅ ਨੂੰ ਆਪਣੀ ਕਿਸੇ ਸ਼ਾਪ ਜਾਂ ਵਪਾਰ ਵਾਲੀ ਜਗ੍ਹਾ ਤੇ ਜਿੱਥੇ ਤੁਹਾਡਾ ਬਿਜ਼ਨਸ ਹੈ ਉੱਥੇ ਕਰ ਰਹੇ ਹੋ, ਤਾਂ ਉਸ ਸ਼ਾਪ ਤੇ ਜਾਂ ਫਿਰ ਵਪਾਰ ਵਾਲੀ ਜਗ੍ਹਾ ਤੇ ਚਾਰਾਂ ਕੋਨਿਆਂ ਤੇ ਚਾਰੇ ਹੀ ਫਿਟਕੜੀ ਦੇ ਟੁਕੜਿਆਂ ਨੂੰ ਤੁਸੀਂ ਰੱਖ ਦੇਣਾ। ਇਹਨਾਂ ਫਿਟਕੜੀ ਦੇ ਟੁਕੜਿਆਂ ਨੂੰ ਤੁਸੀਂ ਵੈਸੇ ਜਿਸ ਦਿਨ ਵੀ ਚਾਹੋ ਉਸ ਦਿਨ ਹੀ ਰੱਖ ਸਕਦੇ ਹੋ। ਜੇਕਰ ਤੁਹਾਨੂੰ ਬਹੁਤ ਜ਼ਿਆਦਾ ਤੰਗੀ ਪਰੇਸ਼ਾਨੀ ਹੈ, ਤੁਸੀਂ ਚਾਹੁੰਦੇ ਹੋ ਕਿ ਆਪਣੀ ਦੁੱਖ ਤਕਲੀਫ ਜਲਦੀ ਦੂਰ ਹੋਣ, ਤਾਂ ਤੁਸੀਂ ਉਸੇ ਦਿਨ, ਜਿਸੇ ਦਿਨ ਤੁਸੀਂ ਇਸ ਵੀਡੀਓ ਨੂੰ ਸੁਣਦੇ ਹੋ, ਉਸੇ ਦਿਨ ਤੋਂ ਹੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਤੇ ਪਰ ਜੇਕਰ ਤੁਸੀਂ ਸ਼ਨੀਵਾਰ ਦੇ ਦਿਨ ਫਿਟਕੜੀ ਦੇ ਇਹ ਟੁਕੜਿਆਂ ਨੂੰ ਰੱਖਦੇ ਹੋ ਤਾਂ ਉਹ ਸਭ ਤੋਂ ਜ਼ਿਆਦਾ ਬੈਸਟ ਹੈ, ਕਿਉਂਕਿ ਜਿਹੜੀ ਫਿਟਕੜੀ ਅਸੀਂ ਚਾਰੇ ਕੋਨਿਆਂ ਤੇ ਰੱਖਦੇ ਹਾਂ ਨਾ, ਤੇ ਜਿਵੇਂ ਸਾਡੇ ਘਰ ਨੂੰ ਕੋਈ ਨਜ਼ਰ ਦੋਸ਼ ਲੱਗਿਆ ਹੁੰਦਾ ਹੈ, ਤਾਂ ਸਾਡੇ ਘਰ ਦਾ ਜਿਹੜਾ ਨਜ਼ਰ ਦੋਸ਼ ਹੈ, ਨਜ਼ਰ ਨੂੰ ਵੀ ਆਪਣੇ ਆਪ ਇਹ ਜਿਹੜੀ ਸੋਕ ਲੈਂਦੀ ਆਪਣੇ ਆਪ ਵਿੱਚ। ਇਸ ਕਰਕੇ ਫਿਟਕੜੀ ਦਾ ਬਹੁਤ ਹੀ ਜ਼ਿਆਦਾ ਇਹ ਚਮਤਕਾਰੀ ਉਪਾਅ ਤੁਸੀਂ ਜ਼ਰੂਰ ਕਰਕੇ ਦੇਖਿਓ। ਇਸ ਲਈ ਜਦੋਂ ਵੀ ਤੁਸੀਂ ਫਿਟਕੜੀ ਦਾ ਇਹ ਉਪਾਅ ਕਰੋਗੇ, ਤੁਰੰਤ ਤੁਹਾਡੇ ਘਰ ਦੇ ਵਿੱਚੋਂ ਨਜ਼ਰ ਦੋਸ਼ ਦੂਰ ਹੋ ਜਾਏਗਾ ਤੇ ਦੁਸ਼ਮਣ ਦਾ ਕੀਤਾ ਕਰਾਇਆ ਵੀ ਦੂਰ ਹੋ ਜਾਵੇਗਾ। ਇਹ ਸੀ ਪਹਿਲਾ ਉਪਾਅ ਜੋ ਸਾਡੇ ਘਰ ਜਾਂ ਵਪਾਰ ਦੀ ਨਜ਼ਰ ਦੋਸ਼ ਨੂੰ ਦੂਰ ਕਰੇਗਾ। ਤੇ ਹੁਣ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਦੂਸਰਾ ਉਪਾਅ, ਜੇਕਰ ਤੁਹਾਡੇ ਦੁਸ਼ਮਣ ਨੇ, ਤੁਹਾਡੇ ਦੁਸ਼ਮਣਾਂ ਨੇ ਤੰਗ ਪਰੇਸ਼ਾਨ ਕੀਤਾ ਹੋਇਆ, ਤਾਂ ਤੁਹਾਡੇ ਦੁਸ਼ਮਣਾਂ ਦੀ ਕਮਰ ਤੋੜ ਕੇ ਰੱਖ ਦੇਵੇਗਾ ਇਹ ਉਪਾਅ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਹੈ। ਇਹ ਉਪਾਅ ਤੁਸੀਂ ਸਿਰਫ ਤਾਂ ਸਿਰਫ ਫਿਟਕੜੀ ਦੇ ਇੱਕ ਟੁਕੜੇ ਦੇ ਨਾਲ ਹੀ ਕਰਨਾ ਹੈ ਤੇ ਇੱਕ ਹਫ਼ਤੇ ਦੇ ਬਾਅਦ ਇਸ ਫਿਟਕੜੀ ਦੇ ਟੁਕੜੇ ਨੂੰ ਤੁਸੀਂ ਬਦਲਣਾ ਵੀ ਹੈ।
ਇਸ ਉਪਾਅ ਨੂੰ ਤੁਸੀਂ ਸਿਰਫ 4 ਵਾਰ ਹੀ ਕਰਨਾ ਹੈ ਤੇ 3 ਤੋਂ 4 ਵਾਰ ਹੀ ਇਸ ਫਿਟਕੜੀ ਨੂੰ ਤੁਸੀਂ ਬਦਲਣਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਫਿਟਕੜੀ ਦਾ ਇੱਕ ਟੁਕੜਾ। ਇਸ ਫਿਟਕੜੀ ਦੇ ਇੱਕ ਟੁਕੜੇ ਨੂੰ ਤੁਸੀਂ ਆਪਣੀ ਜੇਬ ਦੇ ਵਿੱਚ ਤੇ ਜਾਂ ਫਿਰ ਪਰਸ ਦੇ ਵਿੱਚ ਤੁਸੀਂ ਰੱਖਣਾ ਹੈ। ਜਦੋਂ ਵੀ ਤੁਸੀਂ ਆਪਣੇ ਘਰ ਤੋਂ ਬਾਹਰ ਕਿਸੇ ਵਪਾਰ ਦੇ ਲਈ ਜਾਂ ਆਪਣੇ ਬਿਜ਼ਨਸ ਦੇ ਲਈ ਜਾਂ ਕੋਈ ਚੀਜ਼ ਖਰੀਦਣ ਦੇ ਲਈ, ਕਹਿਣ ਦਾ ਭਾਵ ਕਿਸੇ ਵੀ ਸ਼ੁਭ ਕੰਮ ਦੇ ਲਈ ਤੁਸੀਂ ਆਪਣੇ ਘਰ ਤੋਂ ਬਾਹਰ ਜਾ ਰਹੇ ਹੋ ਤੇ ਜਾਂ ਫਿਰ ਕਿਸੇ ਵੀ ਕੰਮ ਦੇ ਲਈ ਤੁਸੀਂ ਆਪਣੇ ਘਰ ਤੋਂ ਬਾਹਰ ਜਾ ਰਹੇ ਹੋ, ਤੇ ਜਦੋਂ ਵੀ ਘਰ ਤੋਂ ਬਾਹਰ ਜਾਣਾ, ਇਸ ਫਿਟਕੜੀ ਦੇ ਟੁਕੜੇ ਨੂੰ ਤੁਸੀਂ ਆਪਣੇ ਨਾਲ ਲੈ ਕੇ ਜਾਣਾ। ਭਾਵੇਂ ਤਾਂ ਜੇਬ ਦੇ ਵਿੱਚ ਰੱਖ ਸਕਦੇ ਹੋ ਤੇ ਭਾਵੇਂ ਆਪਣੇ ਪਰਸ ਦੇ ਵਿੱਚ ਇਸ ਫਿਟਕੜੀ ਦੇ ਟੁਕੜੇ ਨੂੰ ਰੱਖ ਸਕਦੇ ਹੋ। ਇਸੇ ਤਰ੍ਹਾਂ ਜਦੋਂ ਤੁਸੀਂ ਆਪਣੇ ਕੰਮ, ਕਿਸੇ ਵੀ ਕੰਮ ਤੋਂ ਵਾਪਸ ਆਉਣੇ ਹੋ, ਜਦੋਂ ਜਾਣ ਲੱਗਿਆ ਤਾਂ ਤੁਸੀਂ ਜੇਬ ਜਾਂ ਫਿਰ ਤੁਸੀਂ ਪਰਸ ਦੇ ਵਿੱਚ ਫਿਟਕੜੀ ਦਾ ਟੁਕੜਾ ਰੱਖ ਲੈਣਾ ਤੇ ਘਰ ਵਾਪਸ ਆਉਂਦੇ ਸਮੇਂ ਉਸ ਫਿਟਕੜੀ ਦੇ ਟੁਕੜੇ ਨੂੰ ਤੁਸੀਂ ਉਲਟਾ ਕਰਕੇ 7 ਵਾਰ ਆਪਣੇ ਉੱਪਰੋਂ ਪਿੱਛੋਂ ਵਾਰ ਲੈਣਾ ਹੈ। ਜਾਂਦੇ ਸਮੇਂ ਤੁਸੀਂ ਨਹੀਂ ਉਤਾਰਨਾ, ਉਲਟਾ ਕਰਕੇ ਵਾਰਨਾ। ਆਉਂਦੇ ਸਮੇਂ ਜਦੋਂ ਤੁਸੀਂ ਵਾਪਸ ਆਉਣਾ ਹੈ ਨਾ, ਉਸੇ ਫਿਟਕਰੀ ਦੇ ਟੁਕੜੇ ਨੂੰ ਤੁਸੀਂ ਉਲਟਾ ਕਰਕੇ 7 ਵਾਰ ਵਾਰ ਲੈਣਾ ਹੈ ਤੇ ਵਾਰਨ ਤੋਂ ਬਾਅਦ ਤੁਸੀਂ ਇਹ ਬੋਲਣਾ ਹੈ ਕਿ ਜੋ ਵੀ ਨਜ਼ਰ ਦੋਸ਼ ਜਾਂ ਕਿਸੇ ਦਾ ਕੀਤਾ ਕਰਾਇਆ, ਕਿਸੇ ਦੀ ਬੁਰੀ ਨਜ਼ਰ ਲੱਗੀ ਏ, ਉਹ ਸਭ ਦੂਰ ਹੋ ਜਾਵੇ। ਇੰਨਾ ਬੋਲਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਸਿਰ ਤੋਂ ਉਲਟਾ 7 ਵਾਰ ਵਾਰ ਕੇ ਉਸ ਫਿਟਕੜੀ ਨੂੰ ਬਿਨਾਂ ਦੇਖੇ ਤੁਸੀਂ ਆਪਣੇ ਸਿਰ ਤੇ ਉੱਪਰ ਦੀ ਸੁੱਟ ਦੇਣਾ ਹੈ ਤੇ ਤੁਸੀਂ ਆਪਣੇ ਘਰ ਐਂਟਰ ਕਰਨ ਤੋਂ ਪਹਿਲਾਂ ਹੀ ਇਸ ਉਪਾਅ ਨੂੰ ਕਰਨਾ ਹੈ ਤੇ ਆਪਣੇ ਘਰ ਤੋਂ ਬਾਹਰ ਹੀ ਇਸ ਫਿਟਕੜੀ ਦੇ ਟੁਕੜੇ ਨੂੰ ਤੁਸੀਂ ਸੁੱਟ ਦੇਣਾ ਬਿਨਾਂ ਦੇਖੇ। ਜਾਣ ਦੇ ਸਮੇਂ ਜਦੋਂ ਤੁਸੀਂ ਘਰ ਤੋਂ ਜਾ ਰਹੇ ਹੋ ਉਦੋਂ ਤੁਸੀਂ ਕੋਲ ਰੱਖਣਾ, ਪੂਰਾ ਟਾਈਮ ਕੋਲ ਰੱਖਣਾ ਤੇ ਜਦੋਂ ਘਰ ਵਾਪਸ ਆਉਂਦੇ ਹੋ ਉਦੋਂ ਇਸ ਤਰੀਕੇ ਦੇ ਨਾਲ ਤੁਸੀਂ ਉਪਾਅ ਨੂੰ ਕਰਨਾ ਹੈ ਤੇ ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਨੂੰ ਹੀ ਕਰਨਾ ਹੈ। ਬਸ ਇਸ ਉਪਾਅ ਨੂੰ ਕਰਦੇ ਸਮੇਂ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਜਾਂਦੇ ਸਮੇਂ ਕੋਲ ਰੱਖਣਾ ਤੇ ਆਉਂਦੇ ਸਮੇਂ ਘਰ ਐਂਟਰ ਹੋਣ ਤੋਂ ਪਹਿਲਾਂ ਉਸ ਉਪਾਅ ਨੂੰ ਕਰਕੇ ਫਿਟਕੜੀ ਨੂੰ ਆਪਣੇ ਘਰ ਤੋਂ ਬਾਹਰ ਤੁਸੀਂ ਸੁੱਟ ਦੇਣਾ ਹੈ ਆਪਣੀ ਸਿਰ ਤੋਂ ਉੱਪਰ ਦੀ। ਤੁਸੀਂ ਆਪਣੇ ਘਰ ਦੇ ਅੰਦਰ ਭੁੱਲ ਕੇ ਵੀ ਨਹੀਂ ਲੈ ਕੇ ਆਉਣਾ, ਕਿਉਂਕਿ ਜੋ ਵੀ ਕੀਤਾ ਕਰਾਇਆ ਹੋਵੇਗਾ, ਜੋ ਵੀ ਨਜ਼ਰ ਦੋਸ਼ ਹੋਵੇਗਾ, ਕੋਈ ਵੀ ਇਸ ਤਰੀਕੇ ਦੀ ਚੀਜ਼ ਜੋ ਕਿ ਬਿਲਕੁਲ ਵੀ ਤੁਹਾਡੇ ਘਰ ਜਾਂ ਪਰਿਵਾਰ ਤੇ ਜਾਂ ਤੁਹਾਡੇ ਉੱਪਰ ਜਾਂ ਫਿਰ ਤੁਹਾਡੇ ਵਪਾਰ ਤੇ ਨਹੀਂ ਹੋਣੀ ਚਾਹੀਦੀ। ਇਸ ਉਪਾਅ ਨੂੰ ਕਰਨ ਦੇ ਨਾਲ ਉਹ ਤੁਰੰਤ ਹੀ ਹਟ ਜਾਂਦੀ ਹੈ, ਫਿਟਕੜੀ ਆਪਣੇ ਅੰਦਰ ਇਸ ਚੀਜ਼ ਨੂੰ ਸੋਖ ਲੈਂਦੀ ਹੈ। ਜੇਕਰ ਤੁਸੀਂ ਸੁੱਟਣਾ ਨਹੀਂ ਚਾਹੁੰਦੇ ਤਾਂ ਤੁਹਾਡੇ ਘਰ ਦੇ ਬਾਹਰ ਕੋਈ ਗੰਦਾ ਪਾਣੀ ਹੈ, ਤੁਸੀਂ ਉੱਥੇ ਸੁੱਟ ਸਕਦੇ ਹੋ, ਜਾਂ ਫਿਰ ਡਸਟਬੀਨ ਹੈ ਤੇ ਤੁਸੀਂ ਡਸਟਬੀਨ ਦੇ ਵਿੱਚ ਵੀ ਸੁੱਟ ਸਕਦੇ ਹੋ। ਕਹਿਣ ਦਾ ਭਾਵ ਕਿ ਕਰਨਾ ਤੁਸੀਂ ਇਸ ਉਪਾਅ ਨੂੰ ਘਰ ਤੋਂ ਬਾਹਰ ਹੀ ਹੈ। ਜਦੋਂ ਤੁਸੀਂ ਇਸ ਛੋਟੇ ਜਿਹੇ ਉਪਾਅ ਨੂੰ ਕਰ ਲਓਗੇ ਦੁਸ਼ਮਣ ਤੇ ਦੁਸ਼ਮਣ ਦਾ ਕੀਤਾ ਕਰਾਇਆ ਤੁਹਾਡੇ ਉੱਪਰ ਜੋ ਵੀ ਕੀਤਾ ਕਰਾਇਆ ਹੈ, ਉਹ ਤੁਰੰਤ ਹੀ ਦੂਰ ਹੋ ਜਾਂਦਾ ਹੈ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ, ਫਿਟਕੜੀ ਕੋਈ ਆਮ ਤੇ ਸਧਾਰਨ ਜਿਹੀ ਚੀਜ਼ ਨਹੀਂ। ਫਿਟਕੜੀ ਦੇ ਵਿੱਚ ਇਸ ਤਰ੍ਹਾਂ ਦੀਆਂ ਸ਼ਕਤੀਆਂ ਪਾਈਆਂ ਜਾਂਦੀਆਂ ਨੇ ਜੋ ਦੁਸ਼ਮਣਾਂ ਦੀ ਆਕੜ ਨੂੰ ਨਿਕਾਲ ਕੇ ਰੱਖ ਸਕਦੀਆਂ ਨੇ। ਇਸ ਦੇ ਨਾਲ ਨਾਲ ਜੋ ਵੀ ਤੁਹਾਡੇ ਉੱਪਰ ਕਾਲਾ ਜਾਦੂ ਟੂਣਾ ਕੀਤਾ ਹੋਇਆ, ਉਹ ਵੀ ਤੁਰੰਤ ਦੂਰ ਹੋ ਜਾਂਦਾ ਹੈ। ਇਸ ਕਰਕੇ ਬਹੁਤ ਪੁਰਾਣੇ ਸਮੇਂ ਤੋਂ ਫਿਟਕੜੀ ਦੇ ਇਹ ਉਪਾਅ ਕੀਤੇ ਜਾ ਰਹੇ ਨੇ, ਕਿਉਂਕਿ ਇਹਨਾਂ ਉਪਾਅ ਕਰਨ ਦੇ ਨਾਲ ਲੋਕ ਬਹੁਤ ਸਾਰੀਆਂ ਆਪਣੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਰਹੇ ਨੇ। ਤੇ ਅੱਜ ਵੀ ਜਿਹੜੇ ਲੋਕਾਂ ਨੂੰ ਇਹਨਾਂ ਫਿਟਕੜੀ ਦੇ ਉਪਾਅ ਦੇ ਬਾਰੇ ਪਤਾ ਹੈ, ਉਹ ਇਹਨਾਂ ਉਪਾਅ ਨੂੰ ਜ਼ਰੂਰ ਕਰਦੇ ਨੇ, ਕਿਉਂਕਿ ਫਿਟਕੜੀ ਇੱਕ ਤਰੀਕੇ ਦੀ ਐਸੀ ਇੱਕ ਚੀਜ਼ ਹੈ ਜੋ ਬਹੁਤ ਜ਼ਿਆਦਾ ਵੱਡੇ ਵੱਡੇ ਕਸ਼ਟਾਂ ਨੂੰ ਵੀ ਦੂਰ ਕਰਕੇ ਰੱਖ ਦਿੰਦੀ ਹੈ। ਇਸ ਉਪਾਅ ਨੂੰ ਤੁਸੀਂ ਹਰ ਸ਼ਨੀਵਾਰ ਨੂੰ ਕਰਨਾ ਹੈ ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਦੁਸ਼ਮਣਾਂ ਨੇ ਤੁਹਾਨੂੰ ਬਹੁਤ ਹੀ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਹੈ, ਤਾਂ ਫਿਰ ਤੁਸੀਂ ਇਸ ਉਪਾਅ ਨੂੰ ਕਿਸੇ ਵੀ ਦਿਨ ਕਰ ਸਕਦੇ ਹੋ। ਤੇ ਜੋ ਤੁਸੀਂ ਪਹਿਲਾ ਉਪਾਅ ਅਸੀਂ ਤੁਹਾਨੂੰ ਦੱਸਿਆ ਹੈ, ਫਿਟਕੜੀ ਚਾਰਾਂ ਕੋਨਿਆਂ ਤੇ ਘਰ ਦੇ ਵਿੱਚ ਜਾਂ ਫਿਰ ਆਪਣੀ ਵਪਾਰ ਵਾਲੀ ਜਗ੍ਹਾ ਤੇ ਰੱਖੀਏ, ਉਸ ਫਿਟਕੜੀ ਨੂੰ ਤੁਸੀਂ 15 ਦਿਨ ਦੇ ਬਾਅਦ ਬਦਲਦੇ ਰਹਿਣਾ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟੇ ਛੋਟੇ ਫਿਟਕੜੀ ਦੇ ਦੋ ਉਪਾਅ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਘਰੇਲੂ ਉਪਾਅ ਨੇ, ਤੁਸੀਂ ਇੱਕ ਵਾਰ ਇਹਨਾਂ ਨੂੰ ਜ਼ਰੂਰ ਕਰਕੇ ਦੇਖਿਓ। ਤੇ ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।